ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੇ?
ਬਹੁਤ ਵਧੀਆ।
ਕਿਹੜੇ ਹਾਲਾਤਾਂ 'ਚ ਰਹਿ ਰਹੇ ਹੋ?
ਵੇਖੋ ਬੈਠੇ।
ਆਹ ਵੇਖ ਲਓ ਜੀ ਸੰਗਤ ਜੀ, ਆਹ ਵੇਖ ਲਓ, ਆ ਬੋਟ ਦੇ ਰਾਹੀਂ ਇੱਥੇ ਪਹੁੰਚੇ ਸੀਗੇ।
ਨਹੀਂ ਨਹੀਂ ਜੀ, ਚਾਹ ਨਹੀਂ।
ਆਹ ਵੇਖੋ,
ਉਤਰੇ ਭਾਈ ਆ ਜਾਓ।
ਨਹੀਂ, ਚਾਹ ਨਹੀਂ।
ਬੋਟ ਦੇ ਰਾਹੀਂ ਪਹੁੰਚੇ ਸੀ ਤੇ ਮਾਤਾ ਜੀ ਨੇ ਆਂਦੇ ਹੀ ਸਾਨੂੰ ਜਿਹੜਾ ਉਹ ਚਾਹ ਪੁੱਛੀ ਆ ਪਹਿਲੇ।
ਹਾਂਜੀ ਹਾਂਜੀ ਪੁੱਤ, ਫਿਰ ਕੀ ਹੋਇਆ?
ਜਿੱਦਾਂ ਅਸੀਂ ਵੇਖਦੇ ਆ ਨਾ ਮੀਡੀਆ ਤੇ ਕਿ ਪਹਿਲਾਂ ਉਹ ਚਾਹ ਪਾਣੀ ਪੁੱਛਦੇ ਆ ਤੇ ਬਾਕੀ ਗੱਲਾਂ ਬਾਅਦ ਵਿੱਚ ਹੁੰਦੀਆਂ ਜੇ, ਤੇ ਉਹੀ ਗੱਲ ਆ।
ਚਾਹ ਪਾਣੀ ਪੀਓ ਫਿਰ। ਤੁਸੀਂ ਆਏ ਐਡੀ ਦੂਰੋਂ ਚੱਲ ਕੇ ਕਿਤੇ ਸਾਡਾ ਲਿਖਿਆ ਹੀ ਚਾਹ ਤੇ ਹੋਊ ਤੇ ਪੀਣਾ, ਮੈਂ ਕਿਹੜੀ ਪਿਉਣ ਜੋਗੀ ਆ।
ਧੰਨਵਾਦ ਜੀ, ਧੰਨਵਾਦ। ਅਸੀਂ ਜੰਮੂ ਕਸ਼ਮੀਰ ਤੋਂ ਆਏ ਆ ਜੀ ਤੁਹਾਡੇ ਲਈ, ਅਸੀਂ ਜੰਮੂ ਕਸ਼ਮੀਰ ਤੋਂ ਆਏ ਆ।
ਆਓ ਮੇਰੇ ਪੁੱਤ, ਉਧਰੋਂ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਤਰੋ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਗੱਲ
ਸੰਗਤ ਜੀ, ਵੇਖ ਲਓ ਤੁਸੀਂ ਕੀ ਹਾਲਾਤ ਆ ਇਸ ਵਕਤ ਪੰਜਾਬ ਦੇ ਬਣੇ ਹੋਏ। ਜਿਸ ਪੰਜਾਬ ਦੀ ਧਰਤੀ ਨੂੰ ਅਸੀਂ, ਜਿਸ ਪੰਜਾਬ ਦੀ ਧਰਤੀ ਤੇ ਅਸੀਂ ਸੋਨਾ ਉਗਲਦੇ ਹਾਂ, ਸੋਨਾ, ਅੱਜ ਉਸ ਪੰਜਾਬ ਦੀ ਧਰਤੀ ਦਾ ਕੀ ਹਾਲ ਬਣਿਆ ਹੋਇਆ ਹੈ ਵੇਖ ਸਕਦੇ ਹੋ ਤੁਸੀਂ।
ਮਾਲ ਮੱਝਾਂ ਤੇ ਨਿੱਕੇ ਨਿੱਕੇ ਬੱਚੀ ਗਾਂ ਦੋ ਘਰ ਕੁਛ ਇੱਥੇ ਬੰਨੇ, ਕੁਛ ਉੱਧਰ
ਇਹਨਾਂ ਦੇ ਡੰਗਰ ਵੱਛੇ ਕੀ ਖਾਂਦੇ ਹੋਣਗੇ, ਇਹਨਾਂ ਦੇ ਘਰ ਦੇ ਹਾਲਾਤ ਵੇਖੋ ਤੁਸੀਂ।
ਤੇ ਮਾਲ ਦਾ ਬੜਾ
ਸਾਡੇ ਨਾਲ ਡਿਸਟ੍ਰਿਕਟ ਕਠੂਆ ਤੋਂ ਗਰਾਊਂਡ ਗਰਾਊਂਡ ਜ਼ੀਰੋ ਤੇ ਰਾਜਬਾਗ ਦੇ ਸਰਪੰਚ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਪਹੁੰਚੇ ਹੋਏ ਆ। ਉਹ ਗਰਾਊਂਡ ਜ਼ੀਰੋ ਗਰਾਊਂਡ ਜ਼ੀਰੋ ਤੋਂ ਇਸ ਵਕਤ ਅਸੀਂ ਜੋ ਹੈ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੋਟ ਦੇ ਰਾਹੀਂ ਬੋਟ ਦੇ ਰਾਹੀਂ ਖ- ਕਾਰ ਸੇਵਾ ਖਡੂਰ ਸਾਹਿਬ ਉਹਨਾਂ ਦੇ ਵੱਲੋਂ ਇਹ ਸੇਵਾ ਬੋਟ ਦੀ ਜੋ ਹੈ ਪਿੰਡ ਨੂੰ ਦਿੱਤੀ ਗਈ ਹੈ। ਉਸ ਨੂੰ ਹਾਇਰ ਕਰਕੇ ਅਸੀਂ ਇਸ ਵਕਤ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਗੱਲ ਵੀ ਕਰਨ ਦਾ ਦਿਲ ਨਹੀਂ ਕਰ ਰਿਹਾ, ਇਹੋ ਜਿਹੇ ਹਾਲਾਤ ਵੇਖ ਕੇ ਮੇਰੇ ਜੋ ਲਫ਼ਜ਼ ਹਨ ਉਹ ਵੀ ਡਗਮਗਾ ਰਹੇ ਹਨ। ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਕਿਹੜੇ ਅੱਖਰ ਜੋ ਹੁਣ ਉਹਦੇ ਇਸਤੇਮਾਲ ਕਰਾਂ ਮੈਂ ਆਪਣੇ ਪੰਜਾਬ ਦੇ ਲਈ। ਮਾਤਾ ਵੇਖੋ ਕਿੰਨੀ ਖੁਸ਼ ਦਿਲ ਆ ਕਿ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਇੰਨੇ ਮਾੜੇ ਹਾਲਾਤਾਂ ਦੇ ਵਿੱਚ ਵੀ ਸਾਡੇ ਨਾਲ ਗੱਲਬਾਤ ਕਰ ਰਹੀ ਆ। ਸਾਨੂੰ ਆਂਦਿਆਂ ਹੋਈ ਮਾਤਾ ਨੇ ਚਾਹ ਪਾਣੀ ਪੁੱਛੀ ਆ।
ਡੰਗਰਾਂ ਦਾ
ਬਹੁਤ ਬੁਰੇ ਹਾਲਾਤ ਹਨ। ਸੰਗਤ ਜੀ, ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਸ ਵਕਤ ਗਰਾਊਂਡ ਜ਼ੀਰੋ ਤੋਂ ਤਰਨਤਾਰਨ ਇਲਾਕੇ ਦੇ ਹਰੀਕੇ ਪਤਨ ਕੋਟ ਬੁੱਢਾ ਇਲਾਕੇ ਤੋਂ। ਚਲੋ ਅੱਗੇ, ਚਲੋ ਅੱਗੇ।
ਮਾਤਾ ਜੀ ਤੇ ਇਹਨਾਂ ਦਾ ਪਰਿਵਾਰ ਇਸ ਵਕਤ ਇਸ ਘਰੇ ਜੋ ਹੈ ਆਪਣੇ ਘਰ ਨੂੰ ਛੱਡ ਕੇ ਨਹੀਂ ਜਾ ਰਿਹਾ। ਅਸੀਂ ਰਸਦ ਕਾਫੀ ਲੈ ਕੇ ਆਏ ਹੋਏ ਹਾਂ, ਦੋ ਟਰੱਕ, ਪਰ ਕਿੱਦਾਂ ਇਹਨਾਂ ਤੱਕ ਪਹੁੰਚਾਈਏ? ਇਹੀ ਇੱਕ ਬੋਟ ਦਾ ਰਸਤਾ ਹੈ। ਅਸੀਂ ਉਹੀ ਬੋਟ ਦੇ ਰਾਹੀਂ ਇਹਨਾਂ ਤੱਕ ਉਹ ਸਮਾਨ ਪਹੁੰਚਾ ਰਹੇ ਹਾਂ। ਤੇ ਸਾਡੇ ਨਾਲ ਇਸ ਵਕਤ ਇਸ ਅੰਮ੍ਰਿਤਸਰ ਇਲਾਕੇ ਤੋਂ ਸਾਡੇ ਵੀਰ ਜੀ, ਜੋ ਪੰਜਾਬ ਦੇ ਸਾਡੇ ਟਰਾਂਸਪੋਰਟ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਰਾਹੀਂ ਇਸ ਵਕਤ ਅਸੀਂ ਇਸ ਪਿੰਡ ਵਿਖੇ ਪਹੁੰਚੇ ਹਾਂ ਤੇ ਉਹਨਾਂ ਦੇ ਹੱਥੀਂ ਜੋ ਹੈ ਇਸ ਵਕਤ ਮਾਤਾ ਜੀ ਨੂੰ ਮਦਦ ਵੀ ਕੀਤੀ ਜਾ ਰਹੀ ਹੈ। ਮਾਤਾ ਜੀ, ਅਸੀਂ ਕਾਫੀ ਸਾਰਾ ਸਮਾਨ ਜੋ ਹੈ ਉਹ ਲੈ ਕੇ ਆਏ ਹੋਏ ਹਾਂ। ਮਾਤਾ ਜੀ, ਅਸੀਂ ਕਾਫੀ ਸਾਰਾ ਸਮਾਨ ਲੈ ਕੇ ਆਏ ਹੋਏ ਹਾਂ, ਤੁਹਾਡੇ ਲਈ ਲੈ ਕੇ ਆਏ ਹਾਂ ਜੋ ਇਸ ਵਕਤ ਇਸ ਮੁਸੀਬਤ ਦੇ ਵਿੱਚ ਜੂਝ ਰਹੇ ਹਨ।
ਮੈਂ ਤੁਹਾਨੂੰ ਦੇਣੀ ਕਿੱਥੋਂ ਦੇ ਸਕਦੇ?
ਕੀ ਲੈ ਕੇ ਆਈਏ ਮਾਤਾ ਜੀ, ਬੋਲੋ? ਅਸੀਂ ਫੀਡ ਵੀ ਲੈ ਕੇ ਆਏ ਹਾਂ, ਅਸੀਂ ਚੋਖਰ ਵੀ ਲੈ ਕੇ ਆਏ ਹਾਂ, ਅਸੀਂ ਤਲਵਾ ਤਰਪਾਲਾਂ ਵੀ ਲੈ ਕੇ ਆਏ ਹਾਂ, ਅਸੀਂ ਕਾਫੀ ਸਾਰਾ ਸਮਾਨ ਲੈ ਕੇ ਆਏ ਹਾਂ ਮਾਤਾ ਜੀ।
ਤੁਸੀਂ ਆ ਕੇ ਸਾਨੂੰ ਇੰਨਾ ਇਹ ਲੱਗਾ। ਹਾਂਜੀ, ਇਹ ਮ- ਮਾਲ ਦਾ। ਹਾਂ, ਤਰਪਾਲਾਂ ਇਹ ਕੱਲ ਹੀ ਮੰਗੀਆਂ ਸੀ ਅਸੀਂ, ਹੋਰ ਕਹਿੰਦੇ ਮੈਂ ਤਰਪਾਲਾਂ ਦੇ ਦੇ ਉੱਤੇ ਮੀਂਹ ਪੈਂਦਾ ਨਾ, ਅਸੀਂ ਉਹ ਉੱਤੇ ਚੁਬਾਰੇ ਤੇ ਖਲੋਤੇ ਆ। ਇੱਥੇ ਸਾਡੇ ਅੰਦਰ ਹੀ ਬਾਹਰ ਹੀ ਅਸੀਂ ਅੱਜ ਨਾ ਆਪ ਕੋਸ਼ਟ ਕਰਕੇ ਗਾਰਾ ਕੱਢਿਆ, ਮਹਾਰਾਜ ਦੀਆਂ ਫੋਟੋ ਲਾਈਆਂ, ਮਹਾਰਾਜ ਨੂੰ ਮੰਨਦੇ ਆ।
ਜੀ ਮਾਤਾ
ਉਹ ਅੰਦਰ ਵੇਖੋ ਕਿੰਨਾ ਪਾਣੀ ਆਇਆ ਤੁਹਾਡੇ, ਆਜੋ ਵੇਖੋ।
ਜੀ, ਆਓ ਜੀ ਆਓ। ਸੰਗਤ ਜੀ, ਤੁਸੀਂ ਵੇਖਿਆ ਹੋਵੇਗਾ ਕਿ ਕੈਂਪਾਂ ਦੇ ਵਿੱਚ ਸਮਾਨ ਛੱਡ ਕੇ ਜਾਣ ਨੂੰ ਮਜਬੂਰ ਹਨ ਹਰ ਸੰਸਥਾਵਾਂ, ਪਰ ਅੱਜ ਗਰਾਊਂਡ ਜ਼ੀਰੋ ਤੋਂ ਇੱਕ ਬਾਣੀ ਚੈਨਲ ਤੋਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਘਰ ਦੇ ਹਾਲਾਤ ਵੇਖੋ, ਦਰੇੜਾਂ ਤੱਕ ਆ ਚੁੱਕੀਆਂ ਹਨ ਤੇ ਮਾਤਾ ਆਪਣਾ ਸਾਰਾ ਹੀ ਗੱਲਬਾਤ ਸਾਨੂੰ ਦੱਸ ਰਹੀ ਹੈ। ਮਕਾਨ ਪੂਰਾ ਹੀ ਜੋ ਹੈ ਇਸ ਵਕਤ ਟੁੱਟਿਆ, ਟੁੱਟਣ ਦੇ ਕਗਾਰ ਤੇ ਹੈ, ਦਰੇੜਾਂ ਆ ਚੁੱਕੀਆਂ ਨੇ, ਘਰ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ।
ਅੱਜ ਨਾ ਆਹ ਮਹਾਰਾਜ ਕਰਕੇ ਮਹਾਰਾਜ ਨੂੰ ਮੰਨਦਾ ਕਰਕੇ ਸਫਾਈ ਕੀਤੀ, ਐਨੇ ਨਹੀਂ ਲੇਪ ਚੜ ਗਈ ਤੇ ਪਾਣੀ ਸਾਰੇ ਅੰਦਰ ਤੁਰਿਆ ਫਿਰਦੇ ਕੋਲ ਇੱਕ ਮਾਂ ਨੂੰ ਕਰਕੇ ਆਖੀ ਦਾ ਨਾਮ ਮਹਾਰਾਜ ਨੇ ਧਾਰਨਾ ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਹਰ ਇੱਕ ਦਾ ਭਲਾ ਕਰਦੇ ਤੇ ਆਹ ਅਸੀਂ ਅੱਜ ਹੂੰਜ ਕੇ ਨਾ ਖਾ ਕੇ ਵੀ ਹੁਣ ਜੇ ਇੱਧਰ ਪਾਵਾਂਗੇ ਸਾਨੂੰ ਆਪ ਹੀ ਪਤਾ ਲੱਗ।
ਦੇਖੋ ਸੰਗਤ ਜੀ, ਦੇਖੋ। ਮਾਤਾ ਜੀ, ਤੁਹਾਡੇ ਨਾਲ ਇੱਕ ਸਵਾਲ ਕਰਨਾ ਚਾਹੁੰਦੇ ਹਾਂ ਕਿ ਪੰਜ ਛੇ ਛੇ ਫੁੱਟ ਪਾਣੀ ਇਸ ਵਕਤ ਪਿੰਡ ਵਿੱਚ ਆਇਆ ਹੋਇਆ ਹੈ।
ਹਾਂਜੀ, ਬਹੁਤ ਬਹੁਤ ਤੁਹਾਡੇ ਧੰਨਵਾਦ, ਸਾਡੇ ਤੋਂ ਜ਼ਿਆਦਾ ਧੰਨਵਾਦ ਤੁਹਾਡੇ ਜਿਹੜੇ ਤੁਸੀਂ ਆਏ ਜੋ।
ਅਸੀਂ ਵੀ ਰੋਡ ਤੋਂ ਲੈ ਕੇ ਇੱਥੇ ਤੱਕ ਲੱਗਦਾ ਕਿ ਇੱਕ ਕਿਲੋਮੀਟਰ ਇੱਕ ਕਿਲੋਮੀਟਰ ਅਸੀਂ ਬੋਟ ਵਿੱਚ ਬਹਿ ਕੇ ਤੁਹਾਡੇ ਤੱਕ ਪਹੁੰਚੇ ਹਾਂ, ਪਰ ਤੁਸੀਂ ਆਪਣੇ ਆਪਣੀ ਜਾਨਾਂ ਬਚਾਉਣ ਦੇ ਲਈ ਆਪਣੇ ਘਰ ਨੂੰ ਛੱਡ ਕੇ ਤੁਸੀਂ ਸੇਫ ਜਗ੍ਹਾ ਤੇ ਕਿਉਂ ਨਹੀਂ ਜਾ ਰਹੇ?
ਬਹੁਤ ਬਹੁਤ ਅਸੀਂ ਦੇ ਨਹੀਂ ਦੇ ਸਕਦੇ ਤੁਹਾਡੇ। ਪੁੱਤ, ਪਤਾ ਕੀ ਗੱਲ ਆ, ਹੁਣ ਅਸੀਂ ਬੈਠੇ ਹਾਂ, ਆਪਦਾ ਥੋੜਾ ਬੜਾ ਸਵਾਰ ਲਿਆ, ਮਾਲ ਡੰਗਰ ਸਾਡਾ ਸੱਜਰ ਚੂਇਆ ਸੀ, ਉਹ ਵੱਲੋਂ ਵੱਛੀ ਕੱਟਾ ਉਧਰ ਵੱਜੇ ਐਨਾਂ ਪਾਣੀ 'ਚ, ਉਹ ਨਹੀਂ ਬੈਠੀਆਂ। ਉਧਰ ਦੂਜਾ ਘਰ ਸਾਡਾ, ਉਧਰ ਵੀ ਅਸੀਂ ਮਾਲ ਬੰਨਿਆ। ਦੋ ਘਰ ਸਾਡੇ ਸਿਰਫ ਬੁੱਧਿਆਂ ਦੇ, ਕੋਈ ਆਪਾਂ ਝੂਠ ਨਹੀਂ ਮਾਰਨਾ, ਨਾ ਤੁਹਾਡੇ ਕੋਈ ਵੀ ਆਪਾਂ ਕਹਿ ਸਕਦੇ। ਤੇ ਮਾਲ ਡੰਗਰ ਦੀ ਸਾਨੂੰ ਫੀਡ ਜ਼ਰੂਰ ਚਾਹੀਦੀ ਕਿ ਦੁੱਧ ਚੋਵਾਂਗੇ, ਘੁੱਟ ਗੁਜ਼ਾਰਾ ਕਰਾਂਗੇ, ਪਾਵਾਂਗੇ।
ਜੀ ਮਾਤਾ ਜੀ, ਅਸੀਂ ਜ਼ਰੂਰ ਤੁਹਾਡੇ ਤੱਕ ਉਹ ਸਮਾਨ ਪਹੁੰਚਾ ਰਹੇ ਹਾਂ।
ਹਾਂ, ਤੇ ਆ ਤਰਪਾਲ, ਹਾਂ ਚੱਲ ਬਹੁਤ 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 ਬਹੁਤ
ਤਰਪਾਲਾਂ ਅਸੀਂ ਲੈ ਕੇ ਆਏ ਹਾਂ, ਫੀਡ ਚੋਖਰ ਵੀ ਲੈ ਕੇ ਆਏ ਹਾਂ, ਅਸੀਂ ਹੋਰ ਕਾਫੀ ਸਾਰਾ ਸਮਾਨ ਲੈ ਕੇ ਆ ਰਹੇ ਹਾਂ ਤੇ ਹੁਣ ਥੋੜੀ ਦੇਰ ਤੱਕ ਅਸੀਂ ਵਾਪਿਸ ਆ ਕੇ ਉਹ ਸਾਰਾ ਸਮਾਨ ਤੁਹਾਡੇ ਤੱਕ ਪਹੁੰਚਾਉਂਦੇ ਹਾਂ।
ਬੈਠੋ ਹੁਣ ਫਿਰ ਪਹਿਲਾਂ ਚਾਹ ਪੀਓ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ ਹੈ। ਅਹ ਇੱਥੇ ਆਏ ਨੂੰ ਵੀ ਇਹਨਾਂ ਨੇ ਚਾਹ ਪਾਣੀ ਪੁੱਛਿਆ ਜੀ, ਬਹੁਤ ਬਹੁਤ ਧੰਨਵਾਦ ਹੈ। ਅਤੇ ਸੰਗਤ ਜੀ, ਆਓ, ਆਪਣਾ ਦਸਵੰਧ ਦੇਣ ਤੋਂ ਇਲਾਵਾ ਅਸੀਂ ਇਹਨਾਂ ਲੋਕਾਂ ਦੇ ਲਈ ਉਹ ਅਰਦਾਸ ਕਰੀਏ, ਉਹ ਅਰਦਾਸ ਕਰੀਏ ਕਿ ਇਹ ਜੋ ਇਸ ਵਕਤ ਆਪਣਾ ਜੀਵਨ ਬਤੀਤ ਕਰ ਰਹੇ ਨੇ, ਇਸ ਵਿੱਚੋਂ ਇਹ ਬਾਹਰ ਨਿਕਲਣ, ਜਲਦੀ ਤੋਂ ਜਲਦੀ ਇਹਨਾਂ ਦੇ ਪੰਜਾਬ ਦੇ ਹਾਲਾਤ ਠੀਕ ਹੋਵਣ ਤੇ ਇਹ ਆਪਣਾ ਜੀਵਨ ਬਸਰ ਜਿੱਦਾਂ ਪਹਿਲੇ ਕਰ ਰਹੇ ਸੀ ਉਦਾਂ ਹੀ ਕਰਨ। ਜੁੜੇ ਰਹੋ ਤੁਸੀਂ ਇਸੇ ਤਰ੍ਹਾਂ ਇੱਕ ਬਾਣੀ ਚੈਨਲ ਦੇ ਨਾਲ। ਤੇ ਛੋਟਾ ਜਿਹਾ ਬੱਚਾ ਵੀ ਤੁਹਾਨੂੰ ਦਿਖਾ ਰਹੇ ਹਾਂ, ਗਾਂ ਦਾ ਬੱਚਾ ਹੈ ਛੋਟਾ ਜਿਹਾ।
ਨੀਚੇ
ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚ ਇਹਨੂੰ ਕਿੱਦਾਂ ਰੱਖਦੇ ਹੋਣਗੇ? ਪਾਣੀ ਕਿਸੇ ਟਾਈਮ ਇਹ ਵੱਧ ਜਾਂਦਾ ਹੈ, ਕਿਸੇ ਟਾਈਮ ਪਾਣੀ ਵੱਧ ਜਾਂਦਾ ਹੈ, ਕਿਸੇ ਟਾਈਮ ਪਾਣੀ ਘਟ ਜਾਂਦਾ ਹੈ। ਤੁਸੀਂ ਬੈਠੋ, ਮੈਂ ਉੱਪਰ ਹੋ ਕੇ ਆਇਆ।
ਆਹੋ, ਆਜੋ ਕੋਠੇ ਤੇ।
ਅਸੀਂ ਤਸਵੀਰਾਂ ਤੁਹਾਨੂੰ ਛੱਤ ਤੇ ਜਾ ਕੇ ਵਿਖਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ।
ਨਹੀਂ, ਕੁੱਤਾ ਨਹੀਂ ਪੈਂਦਾ, ਨਹੀਂ ਕੁੱਤਾ ਪੈਂਦਾ ਨਹੀਂ, ਉਹ ਇਹਦਾ।
ਸੰਗਤ ਜੀ, ਅਸੀਂ ਸੁਣਿਆ ਸੀ ਕਿ ਲੋਕ ਆਪਣੀ ਛੱਤਾਂ ਤੇ ਜੋ ਹਨ ਉਹ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ। ਦੇਖੋ, ਸੱਚ ਵਿੱਚ ਅਸੀਂ ਇਸ ਵਕਤ ਗਰਾਊਂਡ ਜ਼ੀਰੋ ਤੋਂ ਖੜੇ ਹੋ ਕੇ ਤੁਹਾਨੂੰ ਦਿਖਾ ਰਹੇ ਹਾਂ, ਲੋਕ ਆਪਣੇ ਛੱਤਾਂ ਤੇ ਰਹਿਣ ਨੂੰ ਮਜਬੂਰ ਹੋ ਗਏ ਨੇ। ਆਓ ਜੀ, ਛੱਤਾਂ ਦੇ ਥੱਲੇ ਘੁਮਾ ਬਾਈ।
ਹਾਂ, ਇਹਨਾਂ ਆ ਜਾ।
ਵੇਖੋ ਜੀ ਹਾਲਾਤ। ਉਧਰ ਨੂੰ ਚਲੋ, ਉਧਰ ਨੂੰ। ਵੇਖੋ ਸੰਗਤ ਜੀ, ਗਰਾਊਂਡ ਜ਼ੀਰੋ ਤੋਂ ਖੜੇ ਹੋ ਕੇ ਇਸ ਵਕਤ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜੋ ਖੰਭੇ ਤੇ ਤਾਰਾਂ ਲੱਗੀਆਂ ਨੇ, ਇਹ ਵੀ ਦਿਖਾਣ। ਸੰਗਤ ਜੀ, ਇੱਥੇ ਸਿਸਟਮ ਕੀ ਬਣਿਆ ਕਿ ਦਿਨੇ ਸੇਵਾਦਾਰ ਬੋਟ ਦੇ ਰਾਹੀਂ ਲੋਕਾਂ ਦੇ ਘਰਾਂ ਤੱਕ ਸਮਾਨ ਪਹੁੰਚਾਉਂਦੇ ਨੇ। ਉਹ ਦੂਰ ਰੋਡ ਦਾ ਵੀ ਜ਼ੂਮ ਕਰਕੇ ਵਿਖਾ ਦਿਓ। ਉਸ ਰੋਡ ਤੋਂ ਅਸੀਂ ਇੱਥੇ ਪਹੁੰਚੇ ਹੋਏ ਹਾਂ ਬੋਟ ਦੇ ਰਾਹੀਂ।
ਇਹ ਆਪਣਾ ਘਰ ਆ, ਇੱਥੇ ਆਣ ਕੇ ਬੈਠੇ ਨਾ ਅਸੀਂ।
ਅੱਛਾ, ਆ ਰਹੇ ਹਾਂ ਉੱਧਰ ਵੀ। ਸੰਗਤ ਜੀ, ਉਸ ਰੋਡ ਤੋਂ ਅਸੀਂ ਇੱਥੇ ਬੋਟ ਦੇ ਰਾਹੀਂ ਪਹੁੰਚੇ ਹਾਂ ਤੇ ਦੱਸ ਦਈਏ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਲਾਈਟ ਨਹੀਂ ਆਉਂਦੀ। ਸਵੇਰ ਤੋਂ ਲੈ ਕੇ ਰਾਤ ਤੱਕ ਇੱਥੇ ਲਾਈਟ ਨਹੀਂ ਆਉਂਦੀ ਹੈ ਤੇ ਰਾਤ ਨੂੰ ਅੱਠ ਵਜੇ ਦੇ ਬਾਅਦ ਲਾਈਟ ਛੱਡੀ ਜਾਂਦੀ ਹੈ। ਉਹ ਇਸ ਲਈ ਕਿਉਂਕਿ ਰਾਤ ਅੱਠ ਵਜੇ ਤੋਂ ਬਾਅਦ ਸਵੇਰ ਦੇ ਛੇ ਵਜੇ ਤੱਕ ਸੇਵਾ ਨਹੀਂ ਹੁੰਦੀ, ਇਸ ਲਈ ਰਾਤ ਨੂੰ ਲਾਈਟ ਜੋ ਹੈ ਛੱਡੀ ਜਾਂਦੀ ਹੈ ਤਾਂ ਕਿ ਸਵੇਰੇ ਲਾਈਟ ਬੰਦ ਹੋਵੇ ਤੇ ਸੇਵਾਦਾਰ ਬੋਟ ਦੇ ਰਾਹੀਂ ਇਹਨਾਂ ਲੋਕਾਂ ਤੱਕ ਉਹ ਰਾਹਤ ਸਮੱਗਰੀਆਂ ਪਹੁੰਚਾਵਣ, ਜਿਹਦੇ ਨਾਲ ਇਹਨਾਂ ਦਾ ਰ- ਬਜਰ ਗੁਜ਼ਰ ਜੋ ਹੈ ਉਹ ਹੋ ਸਕੇ।
ਹਾਂ, ਬਹੁਤ ਧੰਨਵਾਦ।
ਤੇ ਲਾਈਟ ਅਗਰ ਛੱਡਦੇ ਨੇ ਤੇ ਬੋਟ ਵੀ ਸ਼ਾਰਟ ਹੋ ਸਕਦੀ ਹੈ, ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਤੇ ਸੋਚੋ ਖੁਦ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਕਿੱਦਾਂ ਇਹ ਬਿਨਾਂ ਲਾਈਟ ਤੋਂ ਆਪਣਾ ਗੁਜ਼ਰ ਬਸਰ ਕਰਦੇ ਹੋਵਣਗੇ।
ਸਾਰਾ ਰੁਕ ਗਿਆ ਰਸਤਾ, ਰਸਤਾ ਰੁਕ ਗਿਆ ਗੱਡੀਆਂ।
ਹਾਂਜੀ ਹਾਂਜੀ, ਉਹ ਜਾਮ ਹੋ ਗਿਆ ਜੀ, ਹੁਣ ਫਸ ਜਾਣਾ ਆਪਾਂ ਬੂਟੇ ਤੇ।
ਗੱਡੀਆਂ ਚ।
ਉਹ ਟਰਾਲੀਆਂ ਚੜ੍ਹਦੀਆਂ।
ਲੈ।